ਕਿਸਾਨ ਆਗੂ ਸੁਖਵਿੰਦਰ ਸਿੰਘ ਸਬਰਾ ਦੀ, ਜਿਨ੍ਹਾਂ ਦੇ ਘਰ ਪੁਲਿਸ ਪਹੁੰਚੀ ਹੈ। ਜੀ ਹਾਂ, ਅੱਧੀ ਰਾਤ ਨੂੰ HouseArrest ਕਰਨ ਦੀ ਇੱਥੇ ਕੋਸ਼ਿਸ਼ ਕੀਤੀ ਗਈ ਹੈ। ਇਹ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ, ਕਿਸ ਕਦਰ ਤੇ ਕਿਸਾਨ ਆਗੂ ਸੁਖਵਿੰਦਰ ਸਿੰਘ ਦੇ ਘਰ ਪੁਲਿਸ ਪਹੁੰਚੀ ਹੈ। ਸੋ ਦੱਸ ਦਈਏ ਕਿ ਸੁਖਵਿੰਦਰ ਸਿੰਘ ਸਬਰਾ ਨੇ ਪੁਲਿਸ ਤੇ ਇਲਜ਼ਾਮ ਲਗਾਏ ਨੇ, ਕਿਹਾ ਕਿ ਪੁਲਿਸ ਨਹੀਂ ਦੱਸ ਰਹੀ ਕੋਈ ਵੀ ਕਾਰਨ। ਹੈਰਾਨੀ ਦੀ ਗੱਲ ਹੈ ਕਿ ਪੁਲਿਸ ਇੱਥੇ ਪਹੁੰਚੀ ਹੈ, HouseArrest ਕੀਤਾ ਗਿਆ, ਲੇਕਿਨ ਇੱਥੇ ਕਾਰਨ ਨਹੀਂ ਦੱਸਿਆ ਗਿਆ ਕਿਹਨਾਂ ਕਾਰਨਾਂ ਕਰਕੇ ਅੱਧੀ ਰਾਤ ਨੂੰ ਪੁਲਿਸ ਇੱਥੇ ਪਹੁੰਚੀ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਸੰਬੰਧਿਤ ਨੇ ਸਬਰਾ। ਸੋ ਉਹਨਾਂ ਕਿਹਾ ਕਿ ਪੁਲਿਸ ਉਹਨਾਂ ਨੂੰ ਕਾਰਨ ਨਹੀਂ ਦੱਸ ਰਹੀ ਹੈ, ਲੇਕਿਨ ਅੱਧੀ ਰਾਤ ਪੁਲਿਸ ਦੀ ਟੀਮ ਇੱਥੇ ਪਹੁੰਚੀ ਹੈ, ਜਿਸ ਨੂੰ ਲੈ ਕੇ ਹੁਣ ਕਿਸਾਨ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ ਹੈ।
ਦੀ ਕਹਿ ਲਈਏ, ਮਤਲਬ ਕਿਹੜੀ ਲਾਪਰਵਾਹੀ ਆ।
ਤਸਵੀਰਾਂ ਸਾਹਮਣੇ ਆਈਆਂ ਨੇ ਜਦੋਂ ਰਾਤ ਇੱਥੇ ਪਹੁੰਚੀ ਹੈ ਪੁਲਿਸ ਦੀ ਟੀਮ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਸੰਬੰਧਿਤ ਨੇ ਕਿਸਾਨ ਆਗੂ ਸੁਖਵਿੰਦਰ ਸਿੰਘ ਸਬਰਾ, ਜਿਨ੍ਹਾਂ ਦੇ ਘਰ ਇੱਥੇ ਪੁਲਿਸ ਪਹੁੰਚੀ ਹੈ ਅਤੇ ਉਹਨਾਂ ਨੂੰ HouseArrest ਕਰਨ ਦੀ ਇੱਥੇ ਕੋਸ਼ਿਸ਼ ਕੀਤੀ ਹੈ।
ਤਕਰੀਬਨ ਨੌ ਵਜੇ ਦਾ ਟਾਈਮ ਹੋਣ ਲੱਗਾ ਵਾ ਤੇ ਆਹ ਸਾਰੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕੀਤਾ, HouseArrest ਵਾਸਤੇ ਆਏ ਆ, ਕਾਰਨ ਕੋਈ ਨਹੀਂ ਦੱਸ ਰਹੇ ਔਰ ਕਾਰਨ ਕਹਿੰਦੇ ਸਾਨੂੰ ਖੁਦ ਨੂੰ ਪਤਾ ਨਹੀਂ।
ਅੱਧੀ ਰਾਤ ਦੀਆਂ ਇਹ ਤਸਵੀਰਾਂ ਨੇ। ਇੱਥੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਪਰ ਪੁਲਿਸ ਨੂੰ ਪੁੱਛਣ ਦੇ ਬਾਵਜੂਦ ਪੁਲਿਸ ਉਹਨਾਂ ਨੂੰ ਕੋਈ ਜਵਾਬ ਨਹੀਂ ਦੇ ਰਹੀ ਕਿ ਆਖਿਰ ਕਿਉਂ ਉਹਨਾਂ ਨੂੰ HouseArrest ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹੁਣ ਭਗਵੰਤ ਮਾਨ ਜੀ, ਇਹ ਕੀ ਮਾਜਰਾ ਵਾ? ਕੀ ਤੁਸੀਂ ਇਸ ਤਰ੍ਹਾਂ ਸਾਨੂੰ HouseArrest ਕਰਵਾ ਕੇ ਸਾਡਿਆਂ ਮੁਲਾਜ਼ਮ ਅੱਜ ਪਤਾ ਨਹੀਂ ਅਫਸਰਸ਼ਾਹੀ ਦੀ ਜਾਂ ਕਹਿ ਲਈਏ ਜਾਂ punjab ਦੀ ਸਰਕਾਰ ਦੀ ਕਹਿ ਲਈਏ, ਮਤਲਬ ਕਿਹੜੀ ਲਾਪਰਵਾਹੀ ਆ। ਅੱਜ ਤਕਰੀਬਨ ਨੌ ਵਜੇ ਦਾ ਟਾਈਮ ਹੋਣ ਲੱਗਾ ਵਾ ਤੇ ਆਹ ਸਾਰੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕੀਤਾ, HouseArrest ਵਾਸਤੇ ਆਏ ਆ, ਕਾਰਨ ਕੋਈ ਨਹੀਂ ਦੱਸ ਰਹੇ ਔਰ ਕਾਰਨ ਕਹਿੰਦੇ ਸਾਨੂੰ ਖੁਦ ਨੂੰ ਪਤਾ ਨਹੀਂ। ਹੁਣ ਭਗਵੰਤ ਮਾਨ ਜੀ, ਇਹ ਕੀ ਮਾਜਰਾ ਵਾ? ਕੀ ਤੁਸੀਂ ਇਸ ਤਰ੍ਹਾਂ ਸਾਨੂੰ HouseArrest ਕਰਵਾ ਕੇ ਸਾਡਿਆਂ ਮੁਲਾਜ਼ਮਾਂ ਨੂੰ ਸਾਡੇ ਘਰਾਂ ਦੇ ਵਿੱਚ ਬਹਾ ਕੇ ਤੁਸੀਂ ਲੈਂਡ ਪੂਲਿੰਗ ਐਕਟ ਲਾਗੂ ਕਰ ਲੋਗੇ? ਤੁਸੀਂ ਮੀਟਰ ਲਾਉਣ ਵਾਲੀ ਜਿਹੜੀ ਆ ਆਪਣਾ ਐਲਾਨ ਕੀਤਾ ਵੀ ਇਕੱਤੀ ਅਗਸਤ ਤੱਕ ਮੀਟਰ ਲੱਗ ਜਾਣਗੇ ਚਿੱਪ ਵਾਲੇ, ਇਹ ਲਾ ਲੋਗੇ? ਅਸਲ ਦੇ ਵਿੱਚ ਤੁਹਾਨੂੰ ਲੋਕਾਂ ਨੇ ਬਦਲਾਅ ਵਾਸਤੇ ਚੁਣਿਆ ਸੀ, ਬਦਲੇ ਵਾਸਤੇ ਨਹੀਂ ਚੁਣਿਆ। ਪਰ ਤੁਸੀਂ ਜਿਸ ਤਰ੍ਹਾਂ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੇ ਜੇ, ਇਹ punjab ਦੇ ਪੁੱਤ ਆ, ਪੰਜਾਬੀ ਪੁੱਤ ਵਾ, ਜਿਨ੍ਹਾਂ ਲਹਿੰਦੇ ਦੇ ਚੜ੍ਹਦੇ ਦੇ ਜਿਹੜੇ ਵੀ ਲੁਟੇਰੇ ਆਏ ਆ, ਰਲ ਮਿਲ ਕੇ ਸਾਰਿਆਂ ਨੂੰ ਵਾਪਸ ਮੋੜਿਆ ਵਾ ਤੇ ਅੱਜ ਉਹਨਾਂ ਲੁਟੇਰਿਆਂ ਦੇ ਨਾਲ ਤੁਸੀਂ ਖੜੇ ਜੇ। punjab ਕਦੀ ਮਾਫ ਨਹੀਂ ਕਰੂ, ਲੋਕ ਕਦੀ ਮਾਫ ਨਹੀਂ ਕਰਨਗੇ। HouseArrest ਕਰਕੇ ਜੇਲੇ ਭੇਜ ਕੇ ਜੇ ਤੁਸੀਂ ਚਾਹੋ ਵੀ ਇਹ ਸਾਰਾ ਕੁਝ ਅਸੀਂ ਡੱਕ ਸਕਦੇ ਆ ਤੇ ਤੁਹਾਨੂੰ ਇੱਕ ਭੁਲੇਖਾ ਜੇ। ਸੋ ਅਫਸਰਸ਼ਾਹੀ ਨੂੰ ਕਹਾਂਗੇ ਕਿ ਤੁਹਾਨੂੰ ਜਿੰਨਾ ਚਿਰ ਜਾਣਕਾਰੀ ਨਹੀਂ, ਬਗੈਰ ਜਾਣਕਾਰੀ ਤੋਂ ਇਹਨਾਂ ਜਵਾਨਾਂ ਨੂੰ ਮਤਲਬ ਤੰਗ ਪਰੇਸ਼ਾਨ ਕਰਨਾ, ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨਾ, ਇਹ ਕਿਹੜੇ ਕਾਨੂੰਨ ਦੀ ਕਿਤਾਬ ਤੇ ਲਿਖਿਆ ਵਾ? ਸੋ punjab ਵਾਸੀਓ ਅਪੀਲ ਜੇ, ਸਾਰੀਆਂ ਹੀ ਮੁਲਾਜ਼ਮ ਜਥੇਬੰਦੀਆਂ ਨੂੰ ਅਪੀਲ ਵਾ, ਸਾਰੀਆਂ ਹੀ ਜਿਹੜੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵਾ, ਕਿਸਾਨ ਮਜ਼ਦੂਰ ਜਥੇਬੰਦੀਆਂ ਅਪੀਲ ਵਾ ਵੀ punjab ਨੂੰ ਬਚਾਉਣਾ ਵਾ ਤੇ ਪੰਜਾਬੀ ਪੁੱਤਰੋ ਇੱਕ ਥਾਂ ਤੇ ਹੋ ਜਾਓ, ਨਹੀਂ ਤੇ punjab ਨੂੰ ਦਿੱਲੀ ਦੇ ਹੱਥੀਂ ਬਿਲਕੁਲ ਭਗਵੰਤ ਮਾਨ ਨੇ ਕੇਜਰੀਵਾਲ ਦੇ ਰਾਹੀਂ ਵੇਚ ਦਿੱਤਾ ਜੇ। ਆਉਣ ਵਾਲਾ ਸਮਾਂ ਘਾਤਕ ਹੋਊਗਾ। ਨਸਲ ਤੇ ਫਸਲ ਬਚਾਉਣ ਵਾਸਤੇ ਇੱਕ ਹੋਣਾ ਪੈਣਾ ਜੀ, ਕਿਸਾਨੀ ਤੇ ਜਵਾਨੀ ਬਚਾਉਣ ਵਾਸਤੇ ਇੱਕ ਹੋਣਾ ਪੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੋਤ ਸਾਡੇ ਨਾਲ ਜੁੜੇ ਨੇ। ਮਨਜੋਤ, ਤਸਵੀਰਾਂ ਦੇਖ ਰਿਹਾ ਕਿ ਕਿਸ ਕਦਰ ਅੱਧੀ ਰਾਤ ਨੂੰ ਪੁਲਿਸ ਦੀ ਟੀਮ ਬਕਾਇਦਾ ਇੱਥੇ ਪਹੁੰਚੀ ਹੈ। ਕੀ ਕੁਝ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਹੁਣ ਆਈ ਹੈ?
ਦੇਖੋ ਰਾਧਾ, ਹਾਲਾਂਕਿ ਇਸ ਬਾਰੇ ਸਪਸ਼ਟੀਕਰਨ ਜਿਹੜਾ ਨਾ ਤਾਂ ਪੁਲਿਸ ਵੱਲੋਂ ਦਿੱਤਾ ਗਿਆ ਔਰ ਨਾ ਹੀ ਫਿਲਹਾਲ ਕਿਸਾਨਾਂ ਨੂੰ ਕੋਈ ਗੱਲ ਜਿਹੜੀ ਉਹ ਦੱਸੀ ਗਈ ਹੈ, ਕਿਉਂਕਿ ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲ ਰਹੀ ਹੈ ਇਹ ਮਿਲੀ ਹੈ ਕਿ ਜਲੰਧਰ ਦੇ ਸ਼ਾਹਕੋਟ ਨਜ਼ਦੀਕ ਕੋਈ ਪ੍ਰੋਟੈਸਟ ਸੀਗਾ, ਯਾਨੀ ਕਿ ਕੋਈ ਇਹ ਨਹੀਂ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਕਿਸਾਨਾਂ ਨੇ ਕਾਲ ਦਿੱਤੀ ਸੀ, ਕਿਸੇ ਵੱਖਰੀ ਜਥੇਬੰਦੀ ਵੱਲੋਂ ਕੋਈ ਕਾਲ ਸੀਗੀ ਕੋਈ ਪ੍ਰੋਟੈਸਟ ਕਰਨ ਦੀ। ਤਾਂ ਜਿਸ ਤੋਂ ਬਾਅਦ ਹਾਲਾਂਕਿ ਇਹ ਵੀ ਬੜੀ ਹੈਰਾਨੀਜਨਕ ਗੱਲ ਹੈ ਕਿ ਜਿਹੜੀ ਸ਼ਾਹਕੋਟ ਦੇ ਵਿੱਚ ਜਦੋਂ ਪ੍ਰੋਟੈਸਟ ਹੋਵੇ ਤਾਂ ਉਸ ਤੋਂ ਪਹਿਲਾਂ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਦੇ ਘਰ ਪੁਲਿਸ ਪਹੁੰਚੀ ਹੈ, ਉਹ ਅੰਮ੍ਰਿਤਸਰ ਔਰ ਤਰਨਤਾਰਨ, ਗੁਰਦਾਸਪੁਰ ਪਹੁੰਚੀ, ਜਦਕਿ ਜੇਕਰ ਸ਼ਾਹਕੋਟ ਦੇ ਵਿੱਚ ਕੋਈ ਪ੍ਰੋਟੈਸਟ ਹੈ ਤਾਂ ਜਲੰਧਰ ਵਾਲੇ ਕਿਸਾਨ ਆਗੂ ਜਿਹੜੇ ਨੇ ਉਹਨਾਂ ਦੇ ਘਰ ਤੱਕ ਪੁਲਿਸ ਨੇ ਪਹੁੰਚ ਨਹੀਂ ਕੀਤੀ।
ਹੂੰ
ਬਲਕਿ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ ਸੁਖਵਿੰਦਰ ਸਿੰਘ ਸਭਰਾ, ਜੋ ਕਿ ਪੱਟੀ ਦੇ ਨਜ਼ਦੀਕ ਉਹਨਾਂ ਦਾ ਪਿੰਡ ਹੈ, ਉੱਥੇ ਪਹੁੰਚੀ ਰਹੀ ਰਾਤ ਲਗਭਗ ਦੋ ਘੰਟੇ ਪੁਲਿਸ ਜਿਹੜੀ ਉਹਨਾਂ ਦੇ ਘਰਾਂ ਦੇ ਵਿੱਚ ਬੈਠੀ ਰਹੀ ਔਰ ਉਸ ਤੋਂ ਬਾਅਦ ਤਰਨਤਾਰਨ ਦੇ ਨਜ਼ਦੀਕ ਪਿੰਡ ਚੌਟਾਲੇ ਦੇ ਵਿੱਚ ਪਹੁੰਚੀ ਹੈ। ਸੁਰਿੰਦਰ ਸਿੰਘ ਚੌਟਾਲਾ ਦਾ ਜਿਹੜਾ ਘਰ ਹੈ ਉਸਦੇ ਘਰ ਦੇ ਬਾਹਰ ਪਹੁੰਚੀ ਹੈ ਪੁਲਿਸ। ਤੁਸੀਂ ਤਸਵੀਰਾਂ 'ਚ ਵੀ ਦੇਖ ਪਾ ਰਹੇ ਕਿਵੇਂ ਬਹਿਸੋ ਬਸਾਈ ਚੱਲ ਰਹੀ ਹੈ ਔਰ ਅੱਧੀ ਰਾਤ ਨੂੰ ਪੁਲਿਸ ਜਿਹੜੀ ਹੈ ਨਾ ਤਾਂ ਇਹ ਦੱਸ ਰਹੀ ਵੀ ਕਿਉਂ ਗਈ ਹੈ, ਕੇਵਲ ਇਹ ਪੁੱਛ ਰਹੀ ਹੈ ਕਿ ਉਹਨਾਂ ਦਾ ਮੋਬਾਈਲ ਕਿੱਥੇ ਹੈ। ਬੜੀ ਹੈਰਾਨੀਜਨਕ ਗੱਲ ਇਹ ਵੀ ਹੈ।
ਹੂੰ
ਔਰ ਉਸ ਤੋਂ ਬਾਅਦ ਜਿਹੜੇ ਤੀਸਰੇ ਆਗੂ ਨੇ, ਸੀਨੀਅਰ ਮੀਤ ਪ੍ਰਧਾਨ ਨੇ ਹਰਵਿੰਦਰ ਸਿੰਘ ਮਸਾਨੀਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਪੁਲਿਸ ਪਹੁੰਚੀ। ਬਲਕਿ ਇਹ ਦੋਨੋਂ ਕਿਸਾਨ ਆਗੂ ਜਿਹੜੇ ਘਰ ਦੇ ਵਿੱਚ ਨਹੀਂ ਮਿਲੇ, ਕਿਸੇ ਪ੍ਰੋਗਰਾਮ ਕਰਕੇ ਘਰ ਤੋਂ ਬਾਹਰ ਸੀਗੇ, ਲੇਕਿਨ ਜਿਵੇਂ ਸੁਖਵਿੰਦਰ ਸਿੰਘ ਸਭਰਾ ਦੇ ਘਰ ਪਹੁੰਚੇ ਤਾਂ ਲਗਭਗ ਦੋ ਘੰਟੇ ਉੱਥੇ ਬੈਠੇ ਰਹੀ। ਬਲਕਿ ਜਦੋਂ ਵਾਰੀ-ਵਾਰੀ ਇਹ ਪੁੱਛਿਆ ਗਿਆ ਕਿ ਤੁਸੀਂ ਆਏ ਤਾਂ ਹੈਗੇ ਹੋ HouseArrest ਕਰਨ ਦੇ ਲਈ, ਪਰ ਕਾਰਨ ਕੀ ਹੈ, ਨਾ ਤਾਂ ਕਿਸੇ ਤਰੀਕੇ ਦਾ ਕੋਈ ਪ੍ਰੋਟੈਸਟ ਦੀ ਕਾਲ ਦਿੱਤੀ ਹੈ, ਨਾ ਹੀ ਕੋਈ ਪ੍ਰਦਰਸ਼ਨ ਅੱਗੇ ਰੱਖਿਆ ਗਿਆ, ਬਲਕਿ ਪਿਛਲੇ ਦਿਨੀ ਪ੍ਰੋਟੈਸਟ ਸੀਗਾ, ਉਸ ਵੇਲੇ ਕੋਈ ਪੁਲਿਸ ਅਧਿਕਾਰੀ ਜਿਹੜਾ ਉਹ ਨਹੀਂ ਪਹੁੰਚਿਆ।
ਹੂੰ
ਤਾਂ ਹੁਣ ਕਿਤੇ ਨਾ ਕਿਤੇ ਕਿਸਾਨਾਂ ਦਾ ਇਹ ਕਹਿਣਾ ਕਿ ਪੁਲਿਸ ਦੇ ਵਿੱਚ ਦਹਿਸ਼ਤ, ਜਿਹੜੀ ਪੁਲਿਸ ਵੱਲੋਂ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਹੈ ਕਿ ਕਿਸਾਨ ਜਿਹੜੇ ਨੇ ਕਿਸੇ ਤਰੀਕੇ ਦੀ ਕੋਈ ਪ੍ਰੋਟੈਸਟ ਦੀ ਕਾਲ ਨਾ ਦੇਣ। ਤਾਂ ਹਾਲਾਂਕਿ ਇਹ ਜਿਸ ਤਰੀਕੇ ਦੇ ਨਾਲ ਹੁਣ ਘਰਾਂ ਦੇ ਵਿੱਚ ਪਹੁੰਚੀ ਹੈ, ਤਿੰਨ ਤੋਂ ਚਾਰ ਜਿਹੜੇ ਸੂਬਾਈ ਆਗੂ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਉਹਨਾਂ ਦੇ ਘਰ ਤੱਕ ਪਹੁੰਚ ਕੀਤੀ ਹੈ, ਹਾਲਾਂਕਿ ਦੋ ਦੋ ਘੰਟੇ ਰੁਕ ਕੇ ਬਾਅਦ ਵਿੱਚ ਉੱਥੋਂ ਚਲੇ ਗਏ।
ਜੀ
ਤਾਂ ਹੁਣ ਕੀ ਕੁਝ ਅੱਜ ਦੀ ਫਿਰ ਮੀਟਿੰਗ ਹੋਣੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਆਨਲਾਈਨ ਮੀਟਿੰਗ ਹੋਵੇਗੀ, ਇਸ ਦੇ ਉੱਤੇ ਚਰਚਾ ਵੀ ਜਿਹੜੀ ਹੈ ਉਹ ਰਹਿਣੀ ਹੈ। ਤਾਂ ਹੁਣ ਅੱਗੇ ਦੀ ਤਸਵੀਰ ਕੀ ਨਿਕਲਦੀ ਹੈ, ਕੀ ਸੱਚਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਰੱਖੀ ਜਾਂਦੀ ਹੈ ਜਾਂ ਫਿਰ ਨਹੀਂ, ਇਹ ਹਾਲਾਂਕਿ ਦੇਖਣਾ ਹੋਵੇਗਾ।
ਜੀ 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 ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ।
ਜੀ ਰਾਧਾ।
ਸੋ ਫਿਲਹਾਲ ਜਿਸ ਤਰ੍ਹਾਂ ਦੇ ਨਾਲ ਇੱਥੇ ਪੁਲਿਸ ਪਹੁੰਚੀ ਹੈ, ਉਸ ਨੂੰ ਲੈ ਕੇ ਕਿਸਾਨ ਹੁਣ ਸਵਾਲ ਜ਼ਰੂਰ ਚੁੱਕ ਰਹੇ ਨੇ।